ਜਦੋਂ ਬਾਬਾ ਦੀਪ ਸਿੰਘ ਜੀ ਨੇ ਸਾਬੋ ਕੀ ਤਲਵੰਡੀ ਸਰੂਪ ਲਿਖਿਆ, ਇੱਕ ਸਰੂਪ ਹਜ਼ੂਰ ਸਾਹਿਬ ਨੰਦੇੜ ਵਿੱਚ ਆਪ ਲੈ ਕੇ ਗਏ। ਸਾਬੋ ਕੀ ਤਲਵੰਡੀ ਤੋਂ ਗੁਰੂ ਗੋਬਿੰਦ ਸਿੰਘ ਹਜ਼ੂਰ ਸਾਹਿਬ ਚਲੇ ਗਏ। ਬਾਬਾ ਜੀ ਦੇ ਸਰੂਪ ਤਖਤਾਂ ਤੇ ਬਿਰਾਜਮਾਨ ਹੁਣ ਵੀ, ਉਹ ਵਾਲਾ ਆਪ ਲੈ ਕੇ ਗਏ। ਗੁਰੂ ਗੋਬਿੰਦ ਸਿੰਘ ਜੀ ਲਿਖਾਈ ਵੇਖ ਕੇ, ਬਾਬਾ ਦੀਪ ਸਿੰਘ ਜੀ ਦਾ ਲਿਖਿਆ ਸਰੂਪ ਦਰਸ਼ਨ ਕਰਕੇ ਇੰਨੇ ਖੁਸ਼ ਹੋਏ। ਕੰਨਾ ਟਿੱਪੀ, ਲਾਵਾਂ ਦੁਲਾਵਾਂ, ਬਿੰਦੀ, ਸਾਰੇ ਪਾਸਾ ਪੂਰਾ। ਇਹ ਜਿੱਦਣ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਦਿਨ ਲੰਘਿਆ ਸਤਾਰਾਂ ਨੂੰ, ਹਰਿਮੰਦਰ ਸਾਹਿਬ ਜਿਹੜਾ ਪ੍ਰਕਾਸ਼ ਹੋਇਆ ਉਹ ਬਾਬਾ ਦੀਪ ਸਿੰਘ ਦੇ ਸਰੂਪ ਦਾ ਹੋਇਆ, ਹੱਥ ਲਿਖਿਆ। ਚਾਰ ਕੇ ਪੰਜ ਵਾਰੀ ਹੁੰਦਾ ਹਰਿਮੰਦਰ ਸਾਹਿਬ ਬਾਬਾ ਜੀ ਦਾ ਹੱਥ। ਤੇ ਜਿਹੜੇ ਸਿੰਘ ਸਾਹਿਬ ਨੇ ਹੁਕਮਨਾਮਾ ਲਿਆ, ਸ਼ਾਮੀ ਕੁਦਰਤ ਦੀ ਭਲਾਈ ਕਹਿੰਦਾ। ਉਹ ਕਹਿੰਦੇ ਅੱਜ ਵੀ ਉਹ ਸ਼ਾਹੀ। ਹੁਣ ਤੁਹਾਨੂੰ ਕੋਈ ਕਹੇ ਸ਼ਾਹੀ ਬਣਾ ਲਓ, ਬਣਾ ਲਓਗੇ? ਬਾਬਾ ਜੀ ਹਰ ਕੰਮ 'ਚ ਪੂਰੇ। ਆਪ ਸ਼ਾਹੀ ਕਿੱਥੋਂ ਕਾਗਜ਼, ਅੱਜ ਕੱਲ੍ਹ ਦੇ ਕਾਗਜ਼ ਬੜੇ, ਉਦੋਂ ਕਿਵੇਂ ਕਿਵੇਂ ਔਖੇ ਪ੍ਰਬੰਧ ਸੀ। ਉਸੇ ਤਰ੍ਹਾਂ ਹੀ ਉਹ ਇੰਨੀਆਂ ਸਦੀਆਂ ਬੀਤ ਗਈਆਂ, ਉਹ ਨਿਖਾਰ ਕਾਇਮ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੇ ਖੁਸ਼ ਹੋਏ, ਕਹਿੰਦੇ ਦੀਪ ਸਿੰਘ ਐਡੇ ਪਿਆਰ ਨਾਲ ਕਲਮ ਚਲਾਈ ਆ। ਆਖੋ ਸਤਨਾਮ। ਐਡੇ ਪਿਆਰ ਨਾਲ ਕਲਮ, ਐਡੀ ਪਿਆਰੀ ਕਲਮ। ਬਾਬਾ ਦੀਪ ਸਿੰਘ ਚਾਕੂ ਨਹੀਂ ਸੀ ਲਾਉਂਦੇ ਕਲਮ ਤੇ, ਫਿਰ ਨਵੀਂ ਲਾਉਣੀ। ਗੁਰਬਾਣੀ ਲਿਖੀ ਹੈ ਤੇ ਚਾਕੂ ਨਹੀਂ ਚਲਾਉਣਾ। ਦੀਪ ਸਿੰਘ ਇੰਨੇ ਪਿਆਰ ਨਾਲ ਕਲਮ ਚਲਾਈ ਆ, ਇੰਨੇ ਪਿਆਰ ਨਾਲ, ਜਾ ਅੱਜ ਤੋਂ ਬਾਅਦ ਦਰਗਾਹ ਦੀ ਕਲਮ ਤੈਨੂੰ ਦੇਣੇ।
ਸਤਿ ਸ੍ਰੀ ਅਕਾਲ।
ਜਿਹਦੇ ਤੇ ਤੂੰ ਖੁਸ਼ ਉਹਦੇ ਤੇ ਮੈਂ ਖੁਸ਼, ਜਿਹਦੇ ਤੇ ਤੂੰ ਪ੍ਰਸੰਨ ਉਹਦੇ ਤੇ ਮੈਂ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਕੁੰਜੀਆਂ ਬਾਬਾ ਦੀਪ ਸਿੰਘ ਜੀ ਕੋਲ ਨੇ, ਸ਼ਹੀਦ ਸਿੰਘਾਂ ਕੋਲ ਨੇ, ਕਲਮ ਉਹਨਾਂ ਕੋਲ ਏ। ਬਾਬਾ ਜੀ ਕਲਮ ਤੁਹਾਡੇ ਹੱਥ ਏ, ਸਾਡੇ ਵੀ ਮੰਦੇ ਲੇਖ ਮਿਟਾਏ। ਬਾਬਾ ਦੀਪ ਸਿੰਘ ਮੇਰੇ ਕਲਮ
ਹੱਥ ਤੇਰੇ,
ਚਰਨ।
ਚ
ਰੱਖਣਾ ਬਾਬਾ ਜੀ।
ਚਰਨਾਂ 'ਚ ਰੱਖਣਾ ਬਾਬਾ ਜੀ, ਚਰਨਾਂ 'ਚ
ਰੱਖਣਾ ਬਾਬਾ ਜੀ।
ਬਲ ਛੁੱਟ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਉ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਚਰਨਾਂ 'ਚ ਰੱਖਣਾ ਬਾਬਾ ਜੀ,
ਚਰਨਾਂ 'ਚ ਰੱਖਣਾ ਬਾਬਾ ਜੀ।
ਬਲ ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਆ ਕਲਮ ਦੇ ਦਰਸ਼ਨ ਕਰਿਓ, ਕਲਮ ਦੇ ਦਰਸ਼ਨ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਸਭ ਕਿਛ ਤੁਮਰੇ
ਹਾਥ ਮੈਂ।
ਤੁਮ ਹੀ ਹੋਤ ਸਹਾਇ, ਤੁਮ ਹੀ ਹੋ ਸਹਾਇ। ਚਰਨਾਂ 'ਚ
ਰੱਖਣਾ ਬਾਬਾ ਜੀ, ਚਰਨਾਂ 'ਚ ਰੱਖਣਾ ਬਾਬਾ ਜੀ।
ਚਰਨਾਂ 'ਚ ਰੱਖਣਾ ਬਾਬਾ ਜੀ,
ਚਰਨਾਂ 'ਚ ਰੱਖਣਾ ਬਾਬਾ ਜੀ।